ਆ ਜਿਹੜੇ ਸਾਥੀ ਇੱਥੇ ਸ਼ਰਾਰਤਾਂ ਕਰਦੇ ਸੀਗੇ ਵੀ ਕਿਸ਼ਤੀ ਆ ਗਈ ਜੀ ਭੀਖੀ ਦੇ ਵਿੱਚ, ਆ ਪਾਣੀ ਕਾਲਾ ਹੋ ਗਿਆ, ਸੜਾਂਦ ਮਾਰਦੀ ਹੈ ਤੇ ਹੁਣ ਬਿਮਾਰੀਆਂ ਵੀ ਲੱਗਣਗੀਆਂ, ਤੇ ਕਿਹੜੀ ਡਾਕਟਰਾਂ ਦੀ ਟੀਮ ਆ ਕੇ ਚੈੱਕ ਕਰਕੇ ਗਈ ਹੈ ਭੀਖੀ ਦੇ ਵਿੱਚ? ਪਹਿਲਾਂ ਵੀ ਜਿਹੜਾ ਭਗਵੰਤ ਮਾਨ ਕਹਿੰਦਾ ਸੀਗਾ ਵੀ ਮੈਂ ਮੁਰਗੀ ਮਰੀ ਦੇ ਵੀ ਪੈਸੇ ਦੇਊਂਗਾ ਤੇ ਬੱਕਰੀ ਮਰੀ ਦੇ ਵੀ ਪੈਸੇ ਦੇਊਂਗਾ, ਪਰ ਮਿਲਿਆ ਕਿਸੇ ਨੂੰ ਕੁਛ ਨਹੀਂ ਸੀ। ਇੱਥੇ ਭੀਖੀ ਦੇ ਵਿੱਚ ਇਸੇ ਰੋਡ ਦੇ ਉੱਤੇ ਕਿਸ਼ਤੀ ਚਲਾਈ ਗਈ ਸੀ, ਜਿਹਦੇ 'ਚ ਸਾਡੇ ਮੁਤਬਰ ਬੰਦੇ ਵੀ ਤੇ ਪ੍ਰਸ਼ਾਸਨ ਵੀ ਬੈਠ ਕੇ ਗੇੜੇ ਦਿੱਤੇ ਸੀ।
ਪਾਣੀ ਨਿਕਲਦਾ ਨਹੀਂ ਮੇਰੇ ਮਕਾਨ 'ਚ, ਘਰ 'ਚ ਸਾਰਾ ਪਾਣੀ ਵੜ ਗਿਆ ਸੜਕ ਦਾ ਜੀ। ਨੂੰਹਾਂ 'ਚ ਪਾਣੀ ਪੈ ਗਿਆ, ਮਕਾਨ ਬਹਿ ਗਿਆ ਜੀ ਮੇਰਾ ਜੀ। ਲਗਾਤਾਰ ਮੀਂਹ ਪਈ ਜਾਂਦੇ ਨੇ ਜੀ, ਪਾਣੀ ਨਿਕਲਦਾ ਨਹੀਂ ਮੇਰੇ ਮਕਾਨ 'ਚ, ਘਰ 'ਚ ਸਾਰਾ ਪਾਣੀ ਵੜ ਗਿਆ ਸੜਕ ਦਾ ਜੀ। ਨੂੰਹਾਂ 'ਚ ਪਾਣੀ ਪੈ ਗਿਆ, ਮਕਾਨ ਬਹਿ ਗਿਆ ਜੀ ਮੇਰਾ ਜੀ। ਮੈਂ ਗਰੀਬ ਬੰਦਾ, ਕੋਈ ਮੇਰੇ ਕੋਲ ਆਪਦੇ ਕੋਲ ਕਰਨ ਨੂੰ ਕੁਛ ਨਹੀਂ ਹੈਗਾ ਜੀ। ਸਹਾਇਤਾ ਕੀਤੀ ਜਾਵੇ। ਇੱਕਦਮ ਮੀਂਹ ਪੈ ਜਾਂਦਾ, ਇਹ ਸੜਕ 'ਤੇ ਪਾਣੀ ਖੜ੍ਹਾ ਰਹਿੰਦਾ, ਹਫ਼ਤਾ ਹਫ਼ਤਾ ਖੜ੍ਹਾ ਰਹਿੰਦਾ ਜੀ। ਹੁਣ ਪਾਣੀ ਖੜ੍ਹਾ ਜੀ, ਮੁਸ਼ਕ ਮਾਰੀ ਜਾਂਦੀ ਹੈ ਜੀ, ਸਾਡੇ ਹਣ ਮਾਰਦੇ ਜੀ। ਜੇ ਪਾਣੀ ਨਿਕਲੇ ਮੈਂ ਕੁਛ ਸਿਰ ਮੂੰਹ ਸਿਰ ਕਰਾਂ ਮੈਂ ਘਰ ਦਾ ਜੀ।
ਤੁਹਾਨੂੰ ਲੱਗਦਾ ਨਹੀਂ ਬਿਮਾਰੀਆਂ ਫੈਲ ਜਾਣਗੀਆਂ?
ਮੱਛਰ ਹੋ ਰਹੇ, ਡੇਂਗੂ ਹੋਣ ਦੀ ਖਤਰਾ ਰਹਿੰਦਾ ਜੀ, ਮੁਸ਼ਕ ਮਾਰੀ ਜਾਂਦੀ ਹੈ ਜੀ।
ਸਰਕਾਰ ਤਾਂ ਵੱਡੇ ਵੱਡੇ ਦਾਅਵੇ ਕਰ ਰਹੀ ਹੈ।
ਕਹਿ ਰਹੇ ਆ ਸਰਕਾਰ, ਪਾਣੀ ਨਿਕਲਦਾ ਨਹੀਂ ਰਿਹਾ, ਕਿਤੋਂ ਮੀਂਹ ਪੈ ਜਾਂਦਾ, ਇੱਕ ਮੀਂਹ ਪੈ ਜਾਂਦਾ ਉੱਥੇ ਪਾਣੀ ਖੜ੍ਹ ਜਾਂਦਾ ਜੀ। ਇਹਦੇ ਤੇ ਕਾਰੋਬਾਰ ਸਾਰੇ ਬੰਦ ਹੋਏ ਪਏ ਨੇ, ਦੁਕਾਨਾਂ ਬੰਦ ਹੋਈਆਂ। ਮੇਰਾ ਮਕਾਨ ਪਿੱਛੇ ਹੀ, ਜਾ ਕੇ ਦੇਖ ਲਓ ਜੀ, ਸੜਕ ਦਾ ਪਾਣੀ ਸਾਰਾ ਅੰਦਰ ਗਿਆ ਜੀ, 2-2 ਫੁੱਟ ਪਾਣੀ ਚੜ੍ਹ ਗਿਆ ਜੀ ਅੰਦਰ ਜੀ।
ਗੁਰਦੁਆਰਾ ਰੋਡ ਤੇ ਜਿੱਥੋਂ ਇਹ ਮੇਨ ਰੋਡ ਤੋਂ ਐਂਟਰ ਹੁੰਦੀ ਹੈ, ਉੱਥੇ ਖੜ੍ਹੇ ਹਾਂ। 24 ਤਰੀਕ ਦਾ ਮੀਂਹ ਪੈਣ ਲੱਗਿਆ ਤੇ ਅੱਜ 29 ਤਰੀਕ ਹੋ ਗਈ। ਸਾਰੀ ਭੀਖੀ ਦੇ ਵਿੱਚ ਪਾਣੀ ਸੀ, ਪੂਰੇ ਪੰਜਾਬ ਦੇ ਸ਼ਹਿਰਾਂ 'ਚ ਹੀ ਪਾਣੀ ਸੀ, ਪਰ ਜਿਹੜਾ ਪੰਜਾਬ ਦਾ ਪ੍ਰਸ਼ਾਸਨ ਹੈ ਇਕੱਲਾ ਭੀਖੀ ਦੇ ਹੀ ਨਹੀਂ, ਕਿਉਂਕਿ ਇੱਥੇ ਭੀਖੀ ਦੇ ਵਿੱਚ ਇਸੇ ਰੋਡ ਦੇ ਉੱਤੇ ਕਿਸ਼ਤੀ ਚਲਾਈ ਗਈ ਸੀ, ਜਿਹਦੇ 'ਚ ਸਾਡੇ ਮੁਤਬਰ ਬੰਦੇ ਵੀ ਤੇ ਪ੍ਰਸ਼ਾਸਨ ਵੀ ਬੈਠ ਕੇ ਗੇੜੇ ਦਿੱਤੇ ਸੀ ਤੇ ਵਿੱਚ ਵਿੱਚ ਹੱਸ ਕੇ ਲੋਕਾਂ ਨੇ ਗੱਲਾਂ ਕਰੀਆਂ, ਹਾਂ ਭੀਖੀ 'ਚ ਕਿਸ਼ਤੀਆਂ ਚੱਲ ਪਈਆਂ, ਜਿਵੇਂ ਕੋਈ ਇਹ ਮਜ਼ਾਕ ਹੋਵੇ। ਜਿਨ੍ਹਾਂ ਦੇ ਘਰ ਢਹਿ ਰਹੇ ਨੇ ਜਾਂ ਜਿਨ੍ਹਾਂ ਦੀਆਂ ਫਸਲਾਂ ਡੁੱਬ ਗਈਆਂ, ਜਿਨ੍ਹਾਂ ਦੇ ਸਿਰ ਕਰਜ਼ਾ ਹੈ, ਜਿਹੜਾ ਨਾ ਮਕਾਨ ਬਣਾ ਸਕਦਾ ਨਾ ਦੁਕਾਨ ਬਣਾ ਸਕਦਾ ਜੇ ਢਹਿ ਗਈ, ਤੇ ਨਾ ਉਹਦਾ ਕਰਜ਼ਾ ਉਤਰੇ, ਤੇ ਜਿਨ੍ਹਾਂ ਦੀਆਂ ਫਸਲਾਂ ਮਰ ਗਈਆਂ, ਸਰਕਾਰ ਚੁੱਪ ਹੈ ਵੀ ਕਿਸੇ ਨੂੰ ਕੀ ਮੁਆਵਜ਼ਾ ਦੇਊਗੀ। ਪਹਿਲਾਂ ਵੀ ਜਿਹੜਾ ਭਗਵੰਤ ਮਾਨ ਕਹਿੰਦਾ ਸੀਗਾ ਵੀ ਮੈਂ ਮੁਰਗੀ ਮਰੀ ਦੇ ਵੀ ਪੈਸੇ ਦੇਊਂਗਾ ਤੇ ਬੱਕਰੀ ਮਰੀ ਦੇ ਵੀ ਪੈਸੇ ਦੇਊਂਗਾ, ਪਰ ਮਿਲਿਆ ਕਿਸੇ ਨੂੰ ਕੁਛ ਨਹੀਂ ਸੀ। ਉਹੀ 6800 ਰੁਪਇਆ ਜਿਹੜਾ ਕੇਂਦਰ ਵੱਲੋਂ ਆਇਆ ਸੀ, ਉਹੀ ਦਿੱਤਾ ਸੀ ਇਹਨਾਂ ਨੇ, ਠਿਆਨੀ ਨਹੀਂ ਦਿੱਤੀ।
ਇਹ ਛੱਪੜ ਦਾ ਪਾਣੀ ਆ ਜਾਂ ਜੋ ਬਲੋਕੇਜ ਹੋਈ ਉਹਦੇ ਵਾਸਤੇ ਅਸੀਂ ਜੈਟਿੰਗ ਮਸ਼ੀਨ ਮੰਗਵਾਈ ਹੋਈ ਹੈ। ਇਹ ਜਿਹੜੇ ਸੀਵਰੇਜ ਦੇ ਬੋਰਡ ਦੇ ਕਾਮੇ ਨੇ, ਉਹ ਗਏ ਨੇ ਹੜਤਾਲ ਤੇ। ਮੈਂ ਉਹਨਾਂ ਨਾਲ ਦੋ ਤਿੰਨ ਵਾਰ ਗੱਲਬਾਤ ਕਰ ਚੁੱਕਿਆ ਵੀ ਤੁਸੀਂ ਬਲੋਕੇਜ ਦੀ ਜਿੰਨੀ ਕੁ ਪਾਈਪ ਹੈਗੀ ਉਹਨੂੰ ਕੱਢੋ, ਤੇ ਅਸੀਂ ਆਪਣੇ ਬਰਮੇ ਵੀ ਲਾ ਚੁੱਕੇ ਹਾਂ। ਇਹ ਪਾਣੀ ਦਾ ਲੈਵਲ ਵੀ ਘਟਿਆ, ਅਸੀਂ ਦੌਰਾ ਵੀ ਕੀਤਾ ਸੀ, ਪਾਣੀ ਦਾ ਲੈਵਲ ਵੀ ਕਢਵਾ ਲਿਆ ਤੇ ਜਿਹੜੇ Bhikhi ਸ਼ਹਿਰ ਦੇ ਜਿਹੜੇ ਹੋਰ ਗਲੀਆਂ ਨੇ ਉੱਥੇ ਪਾਣੀ ਘੱਟ ਹੋ ਗਿਆ। ਸਾਡੇ ਪ੍ਰਧਾਨ ਜੀ, ਅਸੀਂ ਮਸ਼ੀਨਾਂ ਲਾ ਕੇ, JCB ਲਾ ਕੇ ਪਾਣੀ ਦੀ ਨਿਕਾਸੀ ਕਰ ਰਹੇ ਹਾਂ।